ਸੋਰਠ ਮਲਾ ਪੰਜਵਾਂ ਘਰ ਤੀਜਾ ਦੋ ਪਦੇ ਇੱਕ ਓਂਕਾਰ ਸਤ ਗੁਰ ਪ੍ਰਸਾਦਿ RAM DAS RO VARNATE SAAB UTRE PAAP KAMATE ਨਰਮਲਾ ਹੋਏ ਕਰੇ ਸਨਾਨਾ ਗੁਰ ਪੂਰਾ ਕੀਨੇ ਦਾਨ ਸਾਬ ਕੁਸਲਾ ਖੇਮ ਪ੍ਰਭ ਧਾਰੇ ਸਈ ਸਲਾਮਤਾ ਸਭ ਤੋਕ ਉਭਾਰੇ ਗੁਰ ਕਾ ਸ਼ਬਦ ਵਿਚਾਰੇ ਰਾਉ ਸਾਧ ਸੰਗ ਮਲ ਲਾਥੀ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਨਾਨਕ ਨਾਮ ਤੇ ਆਇਆ ਆਦੇ ਪੁਰਖਾ ਪ੍ਰਭ ਪਾਇਆ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ